ਮਜੀਠਾ ਹਲਕੇ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਦੀ ਅਗਵਾਈ ਵਿੱਚ ਸ਼ਹਿਰ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦੇ ਠਾਠਾਂ ਮਾਰਦੇ ਇਕੱਠ ਨੇ ਸ਼ਿਰਕਤ ਕੀਤੀ। ਉਪਰੰਤ ਬਾਅਦ 50 ਲੱਖ ਦੀ ਇਮਾਰਤ ਮਜੀਠਾ ਨਗਰ ਕੌਂਸਲ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵਿਸ਼ੇਸ਼ ਤੌਰ ਤੇ ਪਹੁੰਚੇ। ਨਛੱਤਰ ਪੰਧੇਰ ਅਤੇ ਗਗਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
ਕਿਉਂਕਿ ਜਿਹੜੀ ਨਸ਼ੇ ਦੀ ਬਿਮਾਰੀ ਜਿਹੜੀ ਸਾਡੇ ਪੰਜਾਬ ਦੇ ਵਿੱਚ ਵੜੀ ਸੀਗੀ, ਉਸ ਨੂੰ ਜੜ੍ਹ ਤੋਂ ਕਿੱਦਾਂ ਖਤਮ ਕਰਨਾ। ਅਸੀਂ ਜਿੱਥੇ ਹਰ ਪਿੰਡ ਦੇ ਵਿੱਚ ਗਏ, ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਉੱਥੇ ਸਾਥ ਵੀ ਮਿਲਿਆ ਔਰ ਹਰ ਇੱਕ ਭੈਣ ਭਰਾ ਨੂੰ ਇਹ ਬੇਨਤੀ ਕਰਕੇ ਆਏ ਕਿ ਆਪਾਂ ਸਾਰਿਆਂ ਨੇ ਇੱਕ ਸਹੁੰ ਵੀ ਖਾਧੀ ਕਿ ਆਪਾਂ ਨਸ਼ੇ ਵਾਲੇ ਦੀ ਕਿਸੇ ਨੇ ਮਦਦ ਨਹੀਂ ਕਰਨੀ।
ਦੇਖੋ ਇੱਧਰ ਦੇਖੋ। ਹਾਂ, ਫੋਨ ਕਰੀ ਵੀਰੇ ਛੋਟੇ ਬਾਹਰ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਏ ਭਾਈ ਨੂੰ ਅੱਗੇ ਅੱਗੇ ਆਉਣ ਦੋ। ਹਾਂ, ਗਿੱਲ ਸਾਹਿਬ।
ਇੱਕ ਨੰਬਰ ਜਾਰੀ ਕੀਤਾ ਹੈਗਾ 9779100200, ਕਿ ਜੇ ਕੋਈ ਨਸ਼ਾ ਵੇਚਣ ਵਾਲਾ ਬੰਦਾ ਹੈਗਾ ਪਿੰਡਾਂ ਦੇ ਵਿੱਚ ਤਾਂ ਸਾਨੂੰ ਇਸ ਨੰਬਰ ਤੇ ਦੱਸਿਆ ਜਾਵੇ, ਚਾਹੇ ਸੰਬੰਧਿਤ ਡੀਐਸਪੀ ਚਾਹੇ ਐਸਐਚਓ ਨੂੰ।
ਭਾਜੀ ਮਨਜਿੰਦਰ ਵੇਖੋ, ਇੱਧਰ ਵੇਖੋ।
ਬੋਲੇ ਸੋ ਨਿਹਾਲ।
ਸਰਦਾਰ ਤਲਬੀਰ ਸਿੰਘ ਗਿੱਲ ਨੇ ਲੱਤ ਲਗਾਤੀ। ਉਸ ਤੋਂ ਬਾਅਦ ਕਿਸੇ ਦੀ ਕੋਈ ਜ਼ਰੂਰਤ ਨਹੀਂ ਕਿ ਉਸ ਕੰਮ ਦੇ ਵਿੱਚ ਕੋਈ ਡੱਕਾ ਪਾ ਸਕੇ। ਸੋ ਸਾਡੇ ਕੋਲ ਇਹੋ ਜਿਹੇ ਨਿਧੜਕ ਲੀਡਰ ਹੁਣ ਆਮ ਆਦਮੀ ਪਾਰਟੀ ਵੱਲੋਂ ਹਲਕਾ ਮਜੀਠਾ ਦੇ ਸੇਵਾ ਦੇ ਵਿੱਚ
ਇਹ ਕੋਠੀ ਜਾ ਕੇ ਕਰਾਓ। ਕੋਈ ਵੀ ਕਿਸੇ ਨੂੰ ਧੜੇਬਾਜ਼ੀ ਜਾਂ ਪਾਰਟੀ ਦਾ ਕੋਈ ਸੰਬੰਧ ਨਹੀਂ ਹੈਗਾ। ਜਿਹੜਾ ਮਰਜ਼ੀ ਮੇਰਾ ਵੀਰ ਦਿਨ ਰਾਤ ਜਦੋਂ ਮਰਜ਼ੀ ਜਾਓ, ਤਲਬੀਰ ਸਿੰਘ ਗਿੱਲ ਉੱਥੇ ਬੈਠੇ ਹੁੰਦੇ ਆ, ਸਾਰਿਆਂ ਦੇ ਕੰਮ ਬੜੇ ਪਿਆਰ ਸਤਿਕਾਰ ਨਾਲ ਕਰਦੇ ਹਨ। ਤੇ ਸਾਡੇ ਵੀਰ 9 ਵਾਰਡ ਤੋਂ ਕੌਂਸਲਰ ਮੇਰੇ ਪਿੰਦਾ ਵੀਰ ਜੀ ਸਾਡੇ ਨਾਲ ਵੀ ਬਿਰਾਜਮਾਨ ਨੇ, ਤੇ ਜਿੰਨੇ ਵੀ ਮੇਰੇ ਵੀਰ ਸਰਪੰਚ, ਪੰਚ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਤਰਸੇਮ ਸਿੰਘ ਜੀ ਸਿਆਗਾ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਾਹਿਬਾਨ ਭੁਪਿੰਦਰ ਸਿੰਘ ਜੀ ਭਗਵਾਨ, ਜਿਨ੍ਹਾਂ ਦੇ ਵੀ ਨਾਮ ਮੈਂ ਲਏ ਆ, ਚਮਕੌਰ ਸਿੰਘ ਜੀ ਸਰਪੰਚ ਸਾਹਿਬ, ਐਸਐਚਓ ਸਾਹਿਬ ਤੇ ਡਗੀਆਂ ਦੇ ਸਾਬਕਾ ਸਰਪੰਚ ਭਾਜੀ ਬੈਠੇ ਨੇ। ਸਾਰਿਆਂ ਦਾ ਇੱਥੇ ਆਉਣ ਤੇ ਮੈਂ ਆਮ ਆਦਮੀ ਪਾਰਟੀ ਮਜੀਠਾ ਸਿਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਵਾਂ। ਵਾਹਿਗੁਰੂ ਜੀ ਕਾ
ਦੇ ਵਿੱਚ ਇਕੱਤਰ ਹੋਏ ਮੇਰੇ ਸਤਿਕਾਰਯੋਗ ਬਜ਼ੁਰਗ, ਮੇਰੇ ਵੀਰ, ਮੇਰੇ ਬੱਚੇ, ਅੱਜ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਨੂੰ ਮੈਂ ਇੱਕ ਗੱਲ ਕਹਿਣਾ ਹੈ। ਇਹ ਕਹਿੰਦੇ ਮੈਂ ਛੋਟੀਆਂ ਜਿਹੀਆਂ ਦੋ ਦੀਆਂ ਕਰਦੇ ਉੱਤੇ ਘੱਟ ਹੀ ਨਾ ਕਰ ਦਿੰਦੇ ਆ, ਫਿਰ ਇਹ ਤੇ ਗੱਲ ਬਣਦੀ ਆ, ਇਹ ਤੇ ਗੱਲ ਫਿਰ ਬਣਦੀ ਆ ਨਾ। ਸੋ ਜਿੰਨੇ ਵੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ ਸਾਰੇ ਪਹੁੰਚੇ ਹੋ, ਆਓ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੋਈ ਅੱਜ ਮਜੀਠਾ ਹਲਕੇ ਦੇ ਵਿੱਚ ਪਹੁੰਚ ਕੇ। ਵੈਸੇ ਡਿਊਟੀ ਮੇਰੀ ਅਚਨਚੇਤ ਹੀ ਲੱਗੀ ਆ, ਹੈ ਤਾਂ ਲੋਕਲ ਬਾਡੀਜ਼ ਵਿਭਾਗ ਦਾ ਕੰਮ ਸੀਗਾ। ਸਾਡੇ ਡਾਕਟਰ ਰਵਜੋਤ ਸਿੰਘ ਜੀ ਕੰਸਰਨਡ ਮਿਨਿਸਟਰ ਜ਼ਰੂਰੀ ਰੁਝੇਵੇਂ ਹੋਣ ਕਾਰਨ ਅੱਜ ਅਪਾਇੰਟਮੈਂਟ ਲੈਟਰ ਦੇਣੇ ਸੀਗੇ, ਉੱਥੇ ਬਿਜ਼ੀ ਹੋ ਗਏ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੇਰੀ ਜ਼ਿੰਮੇਵਾਰੀ ਲਾਈ ਕਿ ਤੁਸੀਂ ਲੋਕਾਂ ਦੇ ਦਰਸ਼ਨ ਕਰਕੇ ਆਓ, ਰੂਬਰੂ ਹੋ ਕੇ ਆਓ। ਦੇਖੋ, ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਨੂੰ ਤੁਸੀਂ ਅੱਜ ਤੋਂ ਨਹੀਂ ਜਾਣਦੇ ਤੇ ਮੈਂ ਵੀ ਅੱਜ ਤੋਂ ਨਹੀਂ ਜਾਣਦਾ, ਮੈਂ ਵੀ ਬੜੇ ਲੰਬੇ ਸਮੇਂ ਤੋਂ ਜਾਣਦਾ ਇਹਨਾਂ ਨੂੰ।
ਔਰ ਜਿਸ ਦਿਨ ਦਾ ਇਹਨਾਂ ਨੂੰ ਮਜੀਠੇ ਹਲਕੇ ਦਾ ਇੰਚਾਰਜ ਬਣਾਇਆ ਹੈ, ਮਜੀਠੇ ਹਲਕੇ ਦੀ ਇੱਕ ਤੇ ਆਪਾਂ ਕਹਿੰਦੇ ਹੁੰਦੇ ਆ ਨਾ ਕਿ ਆਹ ਹੋਊਗਾ, ਨੁਹਾਰ ਬਦਲ ਜੂਗੀ। ਜਿਸ ਦਿਨ ਤੋਂ ਇਹਨਾਂ ਨੂੰ ਮਜੀਠੇ ਹਲਕੇ ਦਾ ਇੰਚਾਰਜ ਲਾਇਆ ਆ, ਉਸ ਦਿਨ ਤੋਂ ਹੀ ਮਜੀਠੇ ਹਲਕੇ ਦੀ ਨੁਹਾਰ ਜਿਹੜੀ ਆ ਉਹ ਬਦਲ ਗਈ, ਕਿਉਂਕਿ ਕਿਸੇ ਬੰਦੇ ਦਾ ਜਜ਼ਬਾ ਹੁੰਦਾ ਕੰਮ ਕਰਨ ਦਾ। ਤੁਸੀਂ ਦੇਖਦੇ ਹੋ ਹਰ ਕੰਮ ਜਿਹੜਾ ਹੈ ਨਾ, ਇਹ ਨਹੀਂ ਆ ਕਿ ਮਤਲਬ ਵੈਸੇ ਹੀ ਹੋ ਜਾਂਦੇ ਨੇ। ਇੱਕ ਬੰਦੇ ਦੀ ਫਿਤਰਤ ਹੁੰਦੀ ਹੈ, ਇੱਕ ਜਜ਼ਬਾ ਹੁੰਦਾ ਹੈ, ਮੈਂ ਆਹ ਕੰਮ ਕਰਨਾ ਹੈ। ਉਹ ਕੰਮ ਨੂੰ ਸਿੰਸੈਰਿਟੀ ਦੇ ਨਾਲ ਲੈਂਦਾ। ਔਰ ਜਿਹੜਾ ਬੰਦਾ ਮਿਹਨਤ ਦੇ ਨਾਲ, ਇਮਾਨਦਾਰੀ ਦੇ ਨਾਲ, ਸਿੰਸੀਅਰ ਹੋ ਕੇ ਕੰਮ ਕਰਦਾ ਆ, ਉਹਦਾ ਕੰਮ ਫਿਰ ਰੁਕਦਾ ਨਹੀਂ ਆ। ਪਰਮਾਤਮਾ ਉਹਦਾ ਆਪ ਹੇਠਾਂ ਆ ਕੇ ਸਾਥ ਦਿੰਦਾ ਆ ਔਰ ਉਹਦੇ ਕੰਮ ਜਿਹੜੇ ਪੂਰੇ ਹੁੰਦੇ।
ਤੇ ਜੁੜ ਬੈਠੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਧ ਸੰਗਤ ਦੇ ਰੂਪ ਵਿੱਚ ਬਿਰਾਜਮਾਨ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸਾਡੇ ਕੈਬਨਿਟ ਦੇ ਵਜ਼ੀਰ, ਹਰ ਦਿਲ ਅਜ਼ੀਜ਼ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਮਰੜੀ ਸਾਹਿਬ, ਈਓ ਸਾਹਿਬ, ਸਤਿਕਾਰਯੋਗ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ ਅਤੇ ਮੇਰਾ ਬਹੁਤ ਹੀ ਹੋਣਹਾਰ ਅਤੇ ਮਿਹਨਤੀ ਛੋਟਾ ਵੀਰ ਜਿਹੜਾ ਇੱਥੇ ਸਾਡਾ ਮਜੀਠੇ ਦਾ ਕੰਮ ਵੇਂਹਦਾ, ਮੈਨੂੰ ਲੱਗਦਾ 6 ਵਜੇ ਤੋਂ ਹੀ ਆ ਜਾਂਦਾ ਏ, ਛੋਟਾ ਵੀਰ ਪਿੰਕਾ ਜੀ, ਲੁੱਧੜ ਸਾਹਿਬ, ਸਾਰੇ ਸਤਿਕਾਰਯੋਗ ਹੈ। ਮੈਂ ਪਹਿਲਾਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਾਂ। ਪਿੰਟਾ ਜੀ, ਪ੍ਰਿਤਪਾਲ ਜੀ, ਲਖਵਿੰਦਰ ਜੀ, ਸਾਰੇ ਬੱਬੀ ਜੀ, ਜਿੰਨੇ ਸਤਿਕਾਰਯੋਗ ਸਰਪੰਚ ਸਾਹਿਬਾਨ, ਮੋਹਤਬਰ ਸੱਜਣ ਸਾਹਿਬਾਨ ਇੱਥੇ ਆਏ ਨੇ, ਸਭ ਤੋਂ ਪਹਿਲਾਂ ਦਾਸ ਦੀ ਫਤਿਹ ਪ੍ਰਵਾਨ ਕਰਨੀ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਆਪਾਂ ਨੂੰ ਪਾਰਟੀ ਦਾ ਹੁਕਮ ਹੋਇਆ ਔਰ ਆਪਾਂ ਸਾਰੇ ਕੱਲੇ ਕੱਲੇ ਪਿੰਡ ਜਾ ਕੇ ਆਪਣੇ ਵੀਰਾਂ ਭਰਾਵਾਂ ਨੂੰ ਇਹ ਬੇਨਤੀ ਕਰਕੇ ਆਏ ਕਿ ਜਿਹੜੇ ਲੋਕ ਮਾੜੇ ਅਨਸਰ ਤੁਹਾਡੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ, ਉਹਨਾਂ ਨੂੰ ਫੜ ਫੜ ਕੇ ਫੜਾਓ ਤੇ ਜੇਲ੍ਹਾਂ 'ਚ ਘਲਾਓ, ਉਹਨਾਂ ਦੀ ਮਦਦ ਨਾ ਕਰੋ, ਸਹੁੰਆਂ ਤੱਕ ਖਵਾ ਕੇ। ਅੱਜ ਵੀ ਆਪਾਂ ਮਜੀਠੇ ਬਾਹਰ ਪਹਿਲਾਂ ਵੱਡੇ ਇਕੱਠ ਦੇ ਵਿੱਚ ਉਹੀ ਯੁੱਧ ਨਸ਼ੇ ਵਿਰੁੱਧ ਸਾਰੀ ਗੱਲ ਕਰਕੇ ਆਏ ਹਾਂ। ਤੇ ਮੈਂ ਹੁਣ ਇਹ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮਿਨਿਸਟਰ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਅੱਜ ਆਪਣੇ ਕਰ ਕਮਲਾਂ ਦੇ ਨਾਲ ਨਵੇਂ ਬਣੇ ਕਮੇਟੀ ਘਰ ਦਾ ਜਿਹੜਾ ਉਦਘਾਟਨ ਕਰਨ ਵਾਸਤੇ ਸਾਡੇ ਕੋਲ ਪਹੁੰਚੇ ਆ। ਮੈਂ ਉਹਨਾਂ ਨੂੰ ਸਾਰੀ ਸੰਗਤ ਵੱਲੋਂ ਈਟੀਓ ਸਾਹਿਬ ਨੂੰ ਜੀ ਆਇਆਂ ਕਹਿੰਦਾ, ਕਿਉਂਕਿ ਮੇਰਾ ਇਹਨਾਂ ਨਾਲ, ਵੱਡੇ ਭਰਾ ਨੇ ਮੇਰੇ, ਮੇਰਾ ਤੇ ਭਰਾਵਾਂ ਵਾਲਾ ਪਿਆਰ ਆ। ਵੈਸੇ ਵੀ ਚਲੋ ਨਜ਼ਰ ਨਾ ਲੱਗ ਜੇ, ਸਾਡੇ ਹਲਕੇ ਤੇ ਵੀ ਬੜੇ ਮਿਹਰਬਾਨ ਨੇ, ਕਿਉਂਕਿ ਜਿਸ ਦਿਨ ਮੈਨੂੰ ਹਲਕਾ ਇੰਚਾਰਜ ਪਾਰਟੀ ਨੇ ਲਾਇਆ ਤੇ ਸਭ ਤੋਂ ਪਹਿਲਾਂ ਬੰਦੇ ਦਾ ਇਹ ਮੁੱਢਲਾ ਫਰਜ਼ ਹੁੰਦਾ ਕਿ ਵੇਖੀਏ ਕੋਈ ਡਿਵੈਲਪਮੈਂਟ ਵਾਸਤੇ ਕੋਈ ਫੰਡ ਆਏ ਨੇ, ਕੋਈ ਸੜਕਾਂ ਆਈਆਂ ਨੇ। ਤੇ ਜਦੋਂ ਈਟੀਓ ਸਾਹਿਬ ਨੂੰ ਬੇਨਤੀ ਕੀਤੀ, ਇਹਨਾਂ ਨੇ ਆਫੀਸਰ ਸਾਹਿਬਾਨ ਘਰ ਭੇਜੇ ਤੇ ਕਾਫੀ ਵੱਡਾ ਗੱਫਾ ਜਿਹੜਾ ਇਹਨਾਂ ਨੇ ਪਹਿਲਾਂ ਹੀ ਮਜੀਠੇ ਹਲਕੇ ਨੂੰ ਦੇ ਛੱਡਿਆ। ਸੋ ਮੇਰੇ ਵੀਰੋ, ਮੈਂ ਹਰ ਪਿੰਡ ਦੇ ਵਿੱਚ ਵੀ ਜਾ ਕੇ ਗੱਲ ਕਹਿਣਾ ਕਿ ਜੇ ਇਹ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਸਰਕਾਰ, ਇੱਕ ਇਮਾਨਦਾਰ ਸਰਕਾਰ, ਜੇ ਵੀਰੋ ਆਪਾਂ ਇਸ ਸਰਕਾਰ 'ਚ ਕੰਮ ਨਾ ਕਰਾ ਸਕੇ, ਫਿਰ ਭੁੱਲ ਜਾਓ, ਗਾਂਹ ਕਦੇ ਵੀ ਨਹੀਂ ਹੋਣੀ। ਮੈਂ ਪਿੱਛੇ ਕਦੇ ਹਟੇ ਵੇਖ ਹੀ ਲਏ। ਸੋ ਮੇਰੀ ਤੁਹਾਨੂੰ ਇਹ ਬੇਨਤੀ ਆ, ਮੈਂ ਜੇ ਗੱਲਾਂ ਕਰਾਂ ਤਾਂ ਉਹ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਮੇਰੇ ਵੱਡੇ ਭਾਜੀ ਸਾਡੇ ਕੈਬਨਿਟ ਦੇ ਵੀਰ ਮਿਨਿਸਟਰ ਸਾਹਿਬ ਸਾਡੇ 'ਚ ਹਾਜ਼ਰ ਨੇ। ਸਰਕਾਰ ਦੀਆਂ ਜਿੰਨੀਆਂ ਵੀ ਪ੍ਰਾਪਤੀਆਂ ਤੁਹਾਨੂੰ ਇੱਕ ਇੱਕ ਦੱਸਣਗੇ। ਤੇ ਮੈਂ ਤੇ ਇਹੋ ਬੇਨਤੀ ਕਰਨੀ ਆ ਕਿ ਭਾਜੀ ਤੁਸੀਂ ਇੱਥੇ ਆਏ ਹੋ, ਸਾਨੂੰ ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਤੇ ਉਮੀਦਾਂ। ਵੈਸੇ ਕਸਰ ਤੁਸੀਂ ਪਹਿਲਾਂ ਵੀ ਕੋਈ ਨਹੀਂ ਛੱਡੀ। ਮੈਂ ਦੋ ਕੁ ਤੁਹਾਨੂੰ ਨਿੱਕੀਆਂ ਨਿੱਕੀਆਂ ਜਿਹੀਆਂ ਚਿੱਠੀਆਂ ਦੇਣੀਆਂ, ਭਾਵੇਂ ਤੇ ਵੈਸੇ ਕਰੋੜਾਂ ਰੁਪਈਆਂ ਦੀਆਂ ਹੀ ਆ। ਕਰ ਦਿਓ ਕਿਰਪਾ। ਆ ਬੈਠੇ ਆ ਕਾਜੀਕੋਟ ਵਾਲੇ, ਮੈਂ ਜਦੋਂ ਇਹਨਾਂ ਕੋਲ ਜਾਣਾ, ਮੈਨੂੰ ਇੱਕ ਹੱਸਣੀ ਤੇ ਲੈ ਜਾਂਦੇ, ਇਹ ਪੁਲ ਕਦੋਂ ਬਣਨਾ ਸਾਡਾ, ਸਾਨੂੰ ਦੱਸ ਕੇ ਜਾ। ਉਹ ਮੈਂ ਭਰਾਵਾ, ਮੈਂ ਤੇ ਅੱਜ ਈਟੀਓ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਤੀ ਹੈ ਕਿ ਇਹਨਾਂ ਨੂੰ ਖੁਸ਼ ਕਰਕੇ ਜਾਇਓ। ਮੈਂ ਸਾਰੀਆਂ ਬੇਨਤੀਆਂ ਜਿਹੜੀਆਂ ਮੈਂ ਈਟੀਓ ਸਾਹਿਬ ਨੂੰ ਅੱਜ ਲਿਖ ਕੇ ਦੇ ਦੇਣੀਆਂ। ਸੋ ਮੇਰੇ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਵੱਡੀ ਗਿਣਤੀ ਦੇ ਵਿੱਚ ਆਏ ਹੋ। ਆਪਾਂ ਬਹੁਤਾ ਟਾਈਮ ਨਹੀਂ ਲੈਣਾ ਕਿਉਂਕਿ ਸਤਿਕਾਰਯੋਗ ਸ਼ਖਸੀਅਤਾਂ ਦੇ ਟਾਈਮ ਬੜੇ ਬਿਜ਼ੀ ਹੁੰਦੇ ਨੇ। ਹੁਣ ਮੈਂ ਬੇਨਤੀ ਕਰੂੰਗਾ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਮਿਨਿਸਟਰ ਸਾਹਿਬਾਨ ਨੂੰ ਕੋਈ ਸਟੇਜ ਤੇ ਆਉਣ। ਉਸ ਤੋਂ ਪਹਿਲਾਂ ਮੈਂ ਇੱਕ ਜੈਕਾਰਾ ਲਾਵਾਂਗਾ, ਸਾਰਿਆਂ ਨੇ ਗੱਜ ਕੇ ਜਵਾਬ ਦੇਣਾ। ਬੋਲੇ ਸੋ ਨਿਹਾਲ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਜਿੰਦਾਬਾਦ! ਬਹੁਤ ਬਹੁਤ ਧੰਨਵਾਦ ਈਟੀਓ ਸਾਹਿਬ।